ਖਬਰ ਲੈਣਿਆ ਕਪੂਰਥਲਾ ਤੋਂ ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹੋ ਰਹੀਆਂ ਅਨਿਆਈ ਮੌਤਾਂ ਦਾ ਸਿਲਸਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਤਾਜ਼ਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਪੰਜਾਬੀ ਕਵੱਡੀ ਖਿਡਾਰੀ ਤਲਵਿੰਦਰ ਸਿੰਘ ਤਿੰਦਾ ਦੀ ਹਾਰਟ ਅਟੈਕ ਹੋਣ ਨਾਲ ਮੌਤ ਹੋ ਗਈ ਜੋ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸੰਗੋਵਾਲ ਦਾ ਵਸਨੀਕ ਸੀ ਤੇ ਤਕਰੀਬ 5 ਮਹੀਨੇ ਪਹਿਲਾਂ ਕਵੱਡੀ ਖੇਡਣ ਉੱਤੇ ਗਿਆ ਸੀ ਜਿਵੇਂ ਇਹ ਖਬਰ ਪਰਿਵਾਰ ਤੱਕ ਪਹੁੰਚੀ ਤਾਂ ਪਰਿਵਾਰ ਤਾਂ ਬੁਰਾ ਹਾਲ ਹੈ ਮ੍ਰਿਤਕ ਤਲਵਿੰਦਰ ਸਿੰਘ ਦੇ ਪਿਤਾ ਸੀਤਲ ਸਿੰਘ ਜੋ ਮਦਵਾਰਗੀ ਪਰਿਵਾਰ ਚੋਂ ਆ ਅਤੇ ਪੇਸ਼ੇਵਜੋ ਡਰਾਈਵਰ ਨੇ ਭਰੇਮਾਨ ਨਾਲ ਦੱਸਿਆ ਕਿ ਉਹਨਾਂ ਦਾ ਪੁੱਤਰ ਕ੍ਰੀਪ 5 ਮਹੀਨੇ ਪਹਿਲਾਂ ਕਵੱਡੀ ਖੇਡਣ ਕੈਨੇਡਾ ਗਿਆ ਸੀ ਜਿੱਥੇ ਉਸਦੀ ਹਾਰਟ ਅਟੈਕ ਆਉਣ ਕਾਰਨ ਮੌਤ ਹੋ ਗਈ ਤੇ ਉਹਨਾਂ ਨੇ ਭਰੇਮਾਨ ਨਾਲ ਦੱਸਿਆ ਕੈਨੇਡਾ ਵਿੱਚ ਤਲਵਿੰਦਰ ਸਿੰਘ ਦੀ ਲਾਸ਼ ਸੰਭਾਲਣ ਵਿੱਚ ਬਹੁਤ ਖਰਚਾ ਆ ਰਿਹਾ ਤੇ ਉਸਦੀ ਇੰਨੀ ਹਾਇਸੀਅਤ ਨਹੀਂ ਹੈ ਉਹ ਇੰਨੀ ਵੱਡੀ ਰਕਮ ਅਦਾ ਕਰ ਸਕੇ ਹੋਰ ਕੀ ਕਹਿਣਾ ਉਹਨਾਂ ਦਾ ਆਉ ਸੁਣਦਿਆ ਉਹਨਾਂ ਦੀ ਜਵਾਨੀ ਹਾਂਜੀ ਸਰ ਕੀ ਨਾਮ ਦੜਾ ਮੇਰਾ ਨਾਮ ਹਰਗਬਿੰਦ ਸਿੰਘ ਜੀ ਹਰਗਬਿੰਦ ਪਿੰਡ ਸੰਗੋ ਵਾਲੀ ਦਾ ਜਿਹੜੀ ਕੰਟਰੀ ਚ ਰਹਿ ਰਹੇ ਤੁਸੀਂ ਅਸੀਂ ਬੈਂਕੂਵਰ ਕੈਨੇਡਾ ਚ ਰਹਿੰਨੇ ਜੀ ਤੇ ਤਲਵਿੰਦਰ ਸਿੰਘ ਉੱਥੇ ਹੀ ਕਬੱਡੀ ਖੇਡਣ ਵਾਸਤੇ ਸਾਡੇ ਕੋਲ ਹੀ ਰਹਿ ਰਿਹਾ ਸੀ ਇੱਥੇ ਬੈਂਕੂਵਰ ਕੀ ਉਹ ਕਬੱਡੀ ਖੇਡਦੇ ਸੀ ਕੋ ਕਬੱਡੀ ਖੇਡਦੇ ਸੀ ਬਹੁਤ ਬੱਚੇ ਪਲੇਅਰ ਸੀਗੇ ਉਹਨਾਂ ਦੇ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦਾ ਪਲੇਅਰ ਸੀਗਾ ਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ ਆਪਣੇ ਸਰੀਤੋ ਕਲੱਬ ਹੈ ਗਿਆ ਨਿਊ ਕੈਨੇਡਾ ਕਬੱਡੀ ਫੈਡਰੇਸ਼ਨ ਸੋਸਾਇਟੀ ਐਂਡ ਕਿਡਸ ਪਲੇ ਜਿਹੜੇ ਕਿ ਸਪான்ਸਰ ਕਰਨ ਵਾਲੇ ਜੀਵਨ ਤੇ ਕੁਲਵਿੰਦਰ ਹੁਣੇ ਕੈਲ ਦਸਾਂ ਜਿਹੜੇ ਪੇਸਟ ਡਿਪਾਰਟਮੈਂਟਸ ਨੇ ਉਹ ਨੇ ਟੂਰਨਾਮੈਂਟ ਹੋਇਆ ਉੱਥੇ ਸਭ ਕੁਝ ਰਹਿਦਾ ਸਾਡੇ ਕੋਲ ਸੀਗਾ ਤੇ ਆਪਣੇ ਘਰ ਦੇ ਨਾਲ ਕਿਦੋਂ ਗਏ ਸੀ ਕਿ ਉਹ ਦੇਸ਼ ਇਹ ਉੱਥੇ ਜਿੱਤੇ ਜੁਲਾਈ ਦੇ ਵਿੱਚ ਮੇਰੇ ਖਿਆਲ ਗਏ ਆ ਸਾਡੇ ਕੋਲ ਥੋੜਾ ਚਿਰ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ ਇੱਥੇ ਆ ਗਿਆ ਸੀ ਉਹਦਾ ਉੱਥੇ ਹੈ ਨਹੀਂ ਸੀ ਕੋਈ ਤੇ ਇਹ ਆਪਣੇ ਸਾਡੇ ਪਰਿਵਾਰ ਸਾਈ ਨੇ ਤਾਂ ਬੜ ਜਿਹੜਾ ਹੈਗਾ ਤੇ ਸਾਡੇ ਕੋਈ ਰਹਿ ਰਿਆ ਸੀਗਾ ਸਾਰੀ ਉਹ ਦੇਖਭਾਲ ਸਾਡੇ ਅੰਦਰ ਸੀਗੀ ਤੇ ਅਚਾਨਕ ਉਹ ਇਕੱਲਾ ਨਾਲ ਦੇ ਘਰ ਸਿਗਾ ਉੱਥੇ ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆ ਕੇ ਦੱਸਿਆ ਕਿ ਉਹ ਖਰੇਂਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ ਕੋਈ ਗੜਬੜ ਹੈ ਐਮਬੂਲੈਂਸ ਕਾਲ ਕੀਤੀ ਤੇ ਆਇਆ ਤਾਂ ਉਹਨਾਂ ਨੇ ਉਹਨੂੰ ਡੈੱਡ ਕੋਸ਼ਿਸ਼ ਕਰ ਦਿੱਤਾ ਵੀ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਜੀ ਹਾਰਟ ਐਟੈਕ ਦੇ ਨਾਲ ਤੇ ਇਹੀ ਜਾਣਕਾਰੀ ਜਿਹੜੀ ਆ ਪੁਲਿਸ ਕੋ ਸਾਨੂੰ ਮਿਲੀ ਆ ਉਹ ਹੀ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਗਿਆ ਸਾਨੂੰ ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ ਉਹਨੇ ਚੜ ਤੱਕ ਕਿਸੇ ਕਿਸੇ ਵਿਅਕਤੀ ਨੇ ਜਾਣਕਰਨੇ ਉਹ ਨੈਟ ਤੇ ਉਹਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਤੇ ਮੇਰਾ ਬ੍ਰਦਰ ਜਿਹੜਾ ਸੀਗਾ ਬੈਲਟ ਲੰਗ ਮੇਰੇ ਨਾਲ ਹੀ ਇੱਥੇ ਆਇਆ ਸੀ ਅਸੀਂ ਆਪਣੇ ਆਪਣੇ ਬਜ਼ੁਰਗ ਦੇ ਸਿਰ ਨਹੀਂ ਠੀਕੇ ਉਸ ਚੱਕਰ ਤੇ ਦੋਨੇ ਜਣੇ ਆਏ ਸੀ ਪਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਉੱਥੇ ਰੈਂਕੂਪੇਜੈਸ ਵਲੋਂ ਉੱਥੇ ਨੇ ਉਹ ਅਰੇਂਜ ਕਰ ਰਹੇ ਆ ਪਰ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ ਇਹਨਾਂ ਨੂੰ ਬਹੁਤ ਜਿਆਦਾ ਮਦਦ ਦੀ ਲੋੜ ਹੈ ਜੋ ਵੀ ਗਵਰਨਮੈਂਟ ਆਫ ਇੰਡੀਆ ਗਵਰਨਮੈਂਟ ਆਫ ਪੰਜਾਬ ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼ ਮੇਰੀ ਤੇ ਇਹ ਰਿਕਵੈਸਟ ਹੈ ਬਾਕੀ ਜਿਹੜੇ ਆਪਣੇ ਸੱਜਣ ਹੈਗੇ ਜਿੰਨੇ ਵੀ ਹੈਗੇ ਜਾਣਕਾਰ ਹੈ ਸਾਰਿਆਂ ਨੂੰ ਕਿਹਾ ਗੋ ਫੰਡ ਦੇ ਵਿੱਚ ਡੋਨੇਟ ਕਰੋ ਤੇ ਉਹਦੇ ਕਿਸੇ ਨਾ ਕਿਸੇ ਤਰੀਕੇ ਨਾਲ ਬਾਡੀ ਨੂੰ ਇੱਥੇ ਲਿਆਂਦਾਵੇ ਅਸੀਂ ਜੋ ਅਸੀਂ ਕਰ ਸਕਦੇ ਮਤ ਪੂਰੇ ਮੋਢਾ ਨਾ ਮੋਢਾ ਖੋੜ ਕੇ ਆਈ ਕਰਾਂਗੇ ਨਾ ਮਾਦਨਾਂ ਦੀ ਤੇ ਉਹ ਵੀ ਵਿਚਾਰੇ ਜੀਵਨ ਹੁਣੀ ਕਲੱਬ ਵੀ ਜਿਹੜੀ ਪੂਰੀ ਮਤ ਕਰ ਰਹੀ ਹੈ ਤੁਹਾਨੂੰ ਪਤਾ ਕਿ ਉੱਥੇ ਬਾਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ 15 ਤੋਂ 20000 ਡਾਲਰ ਦਾ ਖਰਚਾ ਆ ਜਾਂਦਾ ਹੈ ਬਾਕੀ ਉੱਥੇ ਜਿਹਨਾਂ ਬਾਡੀ ਰੱਖਣ ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ ਉਹ ਵੀ ਦੇਣਾ ਪਏਗਾ ਤੇ ਇਹ ਹੀ ਆ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਹੋ ਰਹਾਗੇ ਦਾਨੀ ਸੱਜਣ ਤੇ ਖਰਕੇ ਤੇ ਇਹ ਬਾਡੀ ਨੂੰ ਇੱਥੇ ਲਿਆਂਦਾ ਜਾਵੇ ਬਹੁਤ ਬਹੁਤ ਧੰਨਵਾਦ ਹਾਊ ਸਾਰਿਆਂ ਦਾ ਨੀ ਸਾਡੇ ਜਿਹੜੇ ਬੱਚੇ ਦੀ ਥੋੜੀ ਵਿਦੇਸ਼ ਵਿੱਚ ਤੁਹਾਡੇ ਕੀ ਲੱਗਦੇ ਸੀਗੇ ਉਹ ਮੇਰੇ ਬੇਟੇ ਸੀਗੇ ਜੀ ਵਿਦੇਸ਼ ਕਿ ਤੋਂ ਗਏ ਔਰ ਕਿਸ ਸਰਵਿਸ ਤੇ ਗਏ ਉਹ ਕਬੱਡੀ ਤੌਰ ਤੇ ਗਏ ਆ ਜੀ 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲੈਟ ਸੀਗੀ ਜੀ ਤਦਾਂ ਕਿਵੇਂ ਹੋਪਰੀ ਘਟਣਾ ਇਹ ਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ ਕਦਾਦੇ ਆ ਇਹਨੂੰ ਮਤਲਬ ਕੱਲਾ ਸੀਗਾ ਉੱਥੇ ਕਾਂਗਰਸ ਦੇ ਵਿੱਚ ਜੁੜੋ ਇਹਨਾਂ ਨੇ ਕਿ ਇਹਨੇ ਵੇਖਿਆ ਹੋਆ ਦੋਸਤ ਐ ਮੇਰੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ ਉਤੋਂ 3-4 ਘੰਟੇ ਬਾਅਦ ਚ ਇਹਦੀ ਮੌਤ ਹੋ ਗਈ ਆ ਜੀ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ ਸਾਨੂੰ ਨੈਟਰਾਂ ਇੰਟਰਨੈਟ ਤੇ ਪਾਇਆ ਜੀ ਉਤੋਂ ਪਹਿਲਾਂ ਕਹਿੰਦੇ ਆ ਆਮ ਕਿ ਲੋਕਾਂ ਨੂੰ ਪਤਾ ਲੱਗ ਗਿਆ ਸਾਨੂੰ ਕਿ ਇਹਲੇ ਜਾ ਕੇ ਪਤਾ ਲੱਗਾ ਲੇਟ ਲੱਗਾ ਪਤਾ ਬਹੁਤ ਸਾਨੂੰ ਦੱਸੇ ਨਾ ਕੋਈ ਤੁਸੀਂ ਉੱਤੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ ਸਾਡੀ ਅੱਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਹੈਗਾ ਤੇ ਹੱਲੇ ਤੱਕ ਸਾਡੀ ਉਹ ਨਹਾ ਕਲੱਬ ਵਾਲਿਆਂ ਮੁੰਡਿਆਂ ਨਾਲ ਗੱਲ ਹੋਈ ਹੈ ਜੀ ਕੱਲ ਦੀ ਕੁਝ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਹੋ ਕਾਗਜ਼ ਪੱਤਰ ਨੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਲਏ ਆ ਜੀ ਉੱਥੇ ਇਹ ਬਿੱਲਾ ਤੇਧਰਾਇਆ ਹੋਇਆ ਹੈਗਾ ਇਹ ਜਿਹਦੇ ਰੂਮ ਤੇ ਰਹਿੰਦੇ ਸੀਗੇ ਤੇ ਮੌਕੇ ਦੇ ਨਹੀਂ ਸੀ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਨਾਣਾ ਜੀ ਤੇ ਬਾਕੀ ਅਹੀਂ ਤੁਹਾਨੂੰ ਪਤਾ ਹੈ ਜੀ ਅਸੀਂ ਮਾੜੇ ਪਰਿਵਾਰ ਨਾਲ ਬਲੰਮ ਕਰਦੇ ਹਾਂ ਜਿੱਥੇ ਰਵਿੰਦਰ ਸਿੰਘ ਰਿਆ ਸੀਗਾ ਉਹਦੇ ਫਰੈਂਡ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ ਹੋਈ ਆ ਗੱਲ ਜੀ ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹ ਅਸੀਂ ਉਹਨੂੰ ਕਿਹਾ ਵਾ ਉੱਠਿਆ ਕਹਿੰਦੇ ਕਰੀ ਤੇ ਇਹਨੂੰ ਗਿਆ ਵੀ ਉਹ ਮੁੰਡਾ ਨਾਲ ਤਾਂ ਕਿਤੇ ਗੁਰਦਾਰੇ ਚੱਲਿਆ ਸੀ ਉਹਨੇ ਕਹਿੰਦਾ ਗੁਰਦਾਰੇ ਚੱਲੀਏ ਕਹਿੰਦਾ ਨੇ ਮੈਂ ਲੰਮਾ ਪੈਣਾ ਕਿਦਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ ਮੁੜ ਕੇ ਇਹਨੂੰ ਜਦੋਂ ਡੈਥ ਹੋਈ ਤਾਂ ਵੇਖਿਆ ਜੀ ਇਹਨੂੰ ਤ੍ਰਿਵਿੰਦਰ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਆ ਕੀ ਤੁਸੀਂ ਭਰਤ ਲਿਓਗੇ ਮੈਂ ਆਪਣੇ ਗਵਰਨਮੈਂਟ ਕੋ ਇੰਡੀਆ ਗਵਰਨਮੈਂਟ ਕੋ ਮੰਗ ਕਰਦਾ ਜੀ ਵੀ ਮੇਰਾ ਇਕੱਲਾ ਬੱਚਾ ਹੋ ਪਰਿਵਾਰਚ ਕੋਣ ਕੋਣ ਨੇ ਦੋ ਬੇਟੀਆਂ ਵੱਡੀਆਂ ਐ

ਕੱਲੇ ਦੇ ਕਹੇ ਦੇ ਵਸ ਦੀ ਗੱਲ ਨਹੀਂ ਮੈਂ ਪੰਜਾਬ ਗਵਰਨਮੈਂਟ ਤੋਂ ਇੰਡੀਆ ਗਵਰਨਮੈਂਟ ਤੋਂ ਮੰਗ ਕਰਦਾ ਕਿ ਸਾਡੇ ਬੱਚੇ ਨੂੰ ਸਾਡੇ ਘਰ ਲਿਆਂਦਾ ਜਾਵੇ ਅੱਜ ਸਾਡੇ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ ਜੀ ਦਾ ਜੇ ਤੁਹਾਡੇ ਆਪਣਾ ਫਰੈਂਡ ਹੀ ਸੀਗਾ ਜੀ ਬਹੁਤ ਕੋਲੋਜੀ ਫਰੈਂਡ ਸੀਗਾ ਜੀ ਕੀ ਕੰਮ ਕਰਦੇ ਸੀਗੇ ਉਹ ਕਬੱਡੀ ਖੇਡਦਾ ਸੀ ਇੱਥੇ ਜੀ ਉਹਨਾਂ ਨੇ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਹਾਂ ਜੀ ਵਾਜੀ ਆ ਪਲੇਅਰ ਸੀਗਾ ਜੀ ਇੰਟਰਨੈਸ਼ਨਲ ਕਬੱਡੀ ਪਲੇਅਰ ਸਿਗਾ ਜੀ ਜਿਹੜੇ-ਜਿਹੜੇ ਕਲੱਬਾਂ ਜੇ ਹੁਣ ਤੱਕ ਖੇਡ ਚੁੱਕੇ ਪਤਾ ਤੁਹਾਨੂੰ ਕੁਝ ਹਾਂਜੀ ਉਹ ਆਪਣੇ ਢਲਮਾ ਬਾਬਾ ਬਰਮਦਾਸ ਕਬੱਡੀ ਕਲੱਬ ਵੱਲੋਂ ਖੇਡਦਾ ਸੀਗਾ ਜੀ ਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ ਹੋਰ ਵੀ ਕਈ ਕਲੱਬਾਂ ਵੱਲੋਂ ਖੇਡਦਾ ਰਿਹਾ ਹੈ ਕਾਫੀ ਨਾਂ ਸੀ ਪੰਜਾਬ ਕੀ ਕਲੱਬਾਂ ਦਾ ਕਾਫੀ ਨਾਂ ਸੀ ਉਹਨਾਂ ਦਾ ਜੀ ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਉਹਨਾਂ ਨੂੰ ਪਤਾ ਕੁਝ ਤੁਹਾਨੂੰ ਹਾਂਜੀ ਵਿਦੇਸ਼ ਸਰੀ ਬੀਸੀ ਦਾ ਨਾਮ ਦਾ ਕਰਕੇ ਕਲੱਬ ਆ ਉਹਨਾਂ ਨੇ ਬੁਲਾਇਆ ਸੀ ਜੀ ਹਾਂਜੀ ਜਿਹੜੇ ਆਪਣੇ ਕਲਬ ਨੇ ਉਹਨੂੰ ਸਪੌਂਸਰ ਕੀਤਾ ਸੀਗਾ ਉਹ ਉੱਥੇ ਟੂਰਨਾਮੈਂਟ ਸੀਗਾ ਹਾਂਜੀ ਟੂਰਨਾਮੈਂਟ ਸੀਗਾ ਜੀ ਉੱਥੇ ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਕੋਈ ਬਜੇ ਮੜਾ ਦੂਰ ਆਈ ਰਹਿ ਗਏ ਛੱਡ ਗਏ ਹਾਂਜੀ ਕੁਝ ਇਹਦੇ ਬਾਰੇ ਨਹੀਂ ਵੀ ਕੁਝ ਪਤਾ ਤੇ ਇਹ ਤੇ ਬੰਦੇ ਜਿਹਾ ਕਿਤੋਂ ਫਰਾ ਲੱਗਦਾ ਇਹ ਵੀ ਬੜਾ ਲੱਗਦਾ ਪਿੰਡ ਦੇ ਵਿੱਚ ਜੀ ਜਿੱਦਾਂ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਸੀਗਾ ਸੋ ਡੈਥ ਹੋ ਚੁੱਕੀ ਆ ਪਰ ਪਰਿਵਾਰ ਨੂੰ ਨਹੀਂ ਸੀ ਪਤਾ ਤੇ ਨਾ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ ਕਿਉਂਕਿ ਇਕੱਲਾ- ਇਕੱਲਾ ਮਾਪਿਆਂ ਦਾ ਪੁੱਤ ਜਿਹੜਾ ਦੋ ਭੈਣਾਂ ਦਾ ਭਰਾ ਸੀਗਾ ਜੀ ਹੈਲਫ੍ਰੈਂਡ ਤੁਸੀਂ ਕੀ ਮੰਗ ਕਰਦੇ ਤੁਸੀਂ ਅਸੀਂ ਮੰਗੇ ਹੋਏ ਕਰਦੇ ਆਂ ਸਰਕਾਰ ਅੱਗੇ ਕਲਬਾਂ ਨੇ ਅੱਗੇ ਹੋਰ ਸਾਰੇ ਦਾਨੀ ਵੀ ਵੀਰਾਂਗੇ ਕਿ ਉਹਦੀ ਬੋਦੀ ਨੂੰ ਪਿੰਡ ਜਾਂਦਾ ਜਾਵੇ ਤੇ ਜਾਂ ਉਹ ਦਸ ਇੱਥੇ ਆ ਕੇ ਸਸਕਾਰ ਕੀਤਾ ਜਾਵੇ ਕਿਉਂਕਿ ਉਹਦੇ ਘਰ ਦੇ ਵੀ ਇਹੋ ਹੀ ਮੰਗ ਕਰਦੇ ਆਂ ਉਦੀ ਮਾਂ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਹੈ ਪਰਿਵਾਰ ਦਾ ਜਿਹੜਾ ਆਮਦਨ ਦਾ ਕੀ ਜਰੀਆ ਪਰਿਵਾਰ ਦਾ ਆਮਦਨ ਦਾ ਜਰੀਆ ਕੋਈ ਉਹ ਹੀ ਸੀ ਇਹਨਾਂ ਦੀ ਆਮਦਨ ਦਾ ਜਰੀਆ ਜੀ ਤੇ ਬਾਪੂ ਤੇ ਥੋੜਾ ਬਹੁਤਾ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ ਗੱਡੀ ਆ ਇੱਕ ਛੋਟੀ ਜਿਹੇ ਉਹਦਾ کاروبار ਹੈ ਤੇ ਕੋਈ ਡਾ ਖਾਸ ਨਹੀਂ ਸੀ ਉਹ ਇੰਨੇ ਪੈਸੇ ਲੱਗਣੇ ਆ ਕਿ ਪਰਿਵਾਰ ਨਹੀਂ ਫੋਟ ਕਰ ਸਕਦਾ ਸਾਰੇ ਦਾਨੀ ਵੀਰਾਂ ਨੂੰ ਕਲੱਬ ਵਾਲਿਆਂ ਅੱਗੇ ਕਲੱਬ ਵਾਲੇ ਜਿੱਦਾਂ ਸਪੋਰਟ ਕਰ ਵੀ ਰਹੇ ਆ ਜੀ ਤੇ ਬਾਕੀ ਪੈਸੇ ਜਾਦੇ ਆ ਜੀ ਸਾਰੇ ਵੀਰਾਂ ਕੇ ਬੇਨਤੀ ਆ ਕਿ ਉਹ ਮਤ ਕੀਤੀ ਜਾਵੇ ਤਾਂ ਕਿ ਉਹਦੀ ਬੋਡੀ ਕੰਢ ਜਾਂਦੀ ਆ ਪਰਿਵਾਰ ਦੇ ਨਾਲ ਜੇਕਰ ਕਿਸੇ ਸੱਜਣ ਨੇ ਗੱਲਬਾਤ ਕਰਨੀ ਹੋਵੇ ਤੇ ਇੱਕ ਟੈਲੀਫੋਨ ਨੰਬਰ ਜਿਹੜਾ ਉਹਨਾਂ ਦਾ ਪਰਿਵਾਰ ਦਾ ਉਹ ਬੋਲ ਦੋ ਵਿੱਚ ਹਾਂਜੀ ਪਰਿਵਾਰ ਦੇ ਨਾਲ ਉਹਨਾਂ ਦੇ ਬਾਪੂ ਹਾਂਜੀ ਉਹ ਪਰਿਵਾਰ ਦੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ ਤਾਂ ਉਹਨਾਂ ਦਾ ਬਾਪੂ ਜੀ ਦਾ ਨੰਬਰ 98761 213 ਮਾਤਾ ਜੀ ਜਿਹੜੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਉਹ ਵਿਦੇਸ਼ ਕਿਦੋਂ ਗਿਆ ਸੀ ਸਤ ਪੰਜ ਮਹੀਨੇ ਹੋਏ ਫੋਨ ਤੇ ਕਿਦੋਂ ਗੱਲ ਹੋਈ ਇੱਕ ਦਿਨ ਪਹਿਲਾਂ ਹੋਈ ਸੀ ਕੀ ਕਹਿੰਦੇ ਸੀਗੇ ਐਦਾ ਬੜੀਆਂ ਸੁਣੀਆਂ ਗੱਲਾਂ ਕਰਦਾ ਨੋਰਮਲ ਆਸ ਦੇ ਘੇੜੇ ਪਰਵਾਰੀ ਕੀ ਗੱਲਾਂ ਕਰਦਾ ਸੀ

ਆ ਰਬ ਨੇ ਮੈਂ ਤੋ ਫੈਲਾਇਓ ਲੈ ਕਰ ਦਿੱਤਾ ਤੇ ਕਦੀ ਬੋਤਨੂ ਕਰੋ ਮਰਨਾ ਅੰਦਰੀ ਮੈਨੋ ਦੀ ਹੋਣੀ ਦਾ ਪੇਦ ਲੱਗ ਜਾਂਦਾ ਹਾਂ ਬਲਵਿੰਦਰ ਸਿੰਘ ਆਏ ਸੀ ਕਿ ਨਹੀਂ ਕੁਵਾਰਾ ਹੀ ਸੀ ਅਜੇ ਬਰਾਜਾ ਕੋਣ ਕੋਣ ਹੈ ਦੋ ਬੇਟਾ ਵੱਡਗਾ ਛੋਟਾ ਹੀ ਛੋਟਾ ਜੀ ਮੋਤ ਮੇਰਾ ਟਵਾਨ ਨੂੰ ਕਿਵੇਂ ਪਤਾ ਲੱਗਾ ਉਹਨਾਂ ਨੂੰ ਬਹੁਤ ਮੈਨੂੰ ਨਹੀਂ ਸੀ ਪਤਾ ਇੱਥੇ ਪੈਡ ਚ ਪਤਾ ਸੀ ਮੈਨੂੰ ਤੇ ਜਾ ਕੇ 3 ਵਜੇ ਪਤਾ ਲੱਗਾ ਹਏ ਮੈਨੂੰ ਨਹੀਂ ਕਿਛੇ ਨਹੀਂ ਵਿਦਤ ਸੀ ਆਰ ਮੈਂ ਆਪਣੇ ਨੂੰ ਆਪਣੇ ਬੱਚੇ ਦੀ ਬੜੀ ਉਮੀਦਾਂ ਹੁੰਦੀਆਂ ਕਿ ਉਮੀਦ ਰੱਖੀ ਸੀ ਕਿ ਤੁਸੀਂ ਬਹੁਤ ਜ਼ਿਆਦੀ ਉਮੀਦ ਸੀ ਬਹੁਤ ਰੀਝਾਈ ਬਹੁਤ ਤੇ ਨਾਲ ਅਸੀਂ ਸਰ ਕਬੱਡੀ ਖੇਡਣ ਜਾਂਦੇ ਸੀ ਜਦੋਂ ਦੇ ਸੀ ਕੀ ਗੱਲਬਾਤ ਹੁੰਦੀ ਸੀ ਪਰਵਾਰ ਨਾਲ ਬਹੁਤ ਗੱਲਾਂ ਕਰਦਾ ਹੁੰਦਾ ਸੀ ਮੰਮੀ ਐਡਾ ਕਰਨਾ ਆ ਪਾ ਘਰ ਦੀਆਂ ਗੱਲਾਂ ਕਰੀ ਜਾਂਦਾ ਐਡਾ ਮੰਮੀ ਕਰਾਂਗੇ ਐਡਾ ਕੰਮ ਕਰਾਂਗੇ ਐ ਇਹ ਨੂੰ ਨਹੀਂ ਸੀ ਪਤਾ ਬਹੁਤ ਨੇ ਇਨਾਈ ਮੇਨ ਉਹ ਤੇ ਛੱਡ ਜਾਣਾ ਵਾ ਓਏ ਦੀ ਮੰਗ ਕਰਤਾ ਪਰ ਮੰਗੇ ਹੋਇਆ ਵੀ ਸਾਡਾ ਬੱਚਾ ਹੀ ਨਿਕਾ ਆ ਜੇ ਇਹ ਉਹ ਸਾਡੀ ਬੇਨਤੀ ਆ Kapoor thala don Resh Khosla the Sajan Khosla the report.